ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਗਿਆਰਵੀਂ ਸ਼ਰੀਫ਼ ਦਾ ਪੈਗ਼ਾਮ, ਗਿਆਰਵੀਂ ਸ਼ਰੀਫ਼ ਦਾ ਸੁਨੇਹਾ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਇਸ ਮਹੀਨੇ ਯਾਨੀ ਕਿ ਮਈ ਮਹੀਨੇ ਵਿੱਚ ਗਿਆਰਵੀਂ ਸ਼ਰੀਫ਼ ਕਦੋਂ ਹੈ ਉਸ ਬਾਰੇ ਦੱਸਾਂਗਾ। ਸੋ ਇਸ ਮਹੀਨੇ ਵਿੱਚ ਜੋ ਗਿਆਰਵੀਂ ਸ਼ਰੀਫ਼ ਹੈ ਉਹ 19 ਮਈ ਦਿਨ ਐਤਵਾਰ। ਦੋਸਤੋ, ਇਹ ਜਿਹੜਾ ਐਤਵਾਰ ਹੈ, ਇਹ ਐਤਵਾਰ ਵੀ ਜੇਠਾ ਹੈ, ਇਸ ਲਈ ਆਪਾਂ ਨਾਲ ਖਵਾਜਾ ਪੀਰ ਸਰਕਾਰ ਦਾ ਦਲੀਆ ਵੀ ਜ਼ਰੂਰ ਦੇਣਾ ਹੈ। ਸੋ ਜੋ ਇਸ ਮਹੀਨੇ ਦੀ ਗਿਆਰਵੀਂ ਸ਼ਰੀਫ਼ ਹੈ ਉਹ 19 ਮਈ ਦਿਨ ਜੇਠਾ ਐਤਵਾਰ 2024। ਇਸ ਦਿਨ ਆਪਾਂ ਸਾਰਿਆਂ ਨੇ ਰਲ ਮਿਲ ਕੇ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬ ਸੁਬਹਾਨੀ ਪੀਰੇ ਪੀਰਾਂ ਮੀਰੇ ਮੀਰਾਂ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੀ ਗਿਆਰ੍ਹਵੀਂ ਦੇਣੀ ਹੈ, ਗਿਆਰ੍ਹਵੀਂ ਸ਼ਰੀਫ਼ ਦਾ ਖਤਮ ਦਵਾਉਣਾ ਹੈ ਅਤੇ ਮੀਰਾ ਗੌਸ ਪਾਕ ਸਰਕਾਰ ਤੋਂ ਰਹਿਮਤਾਂ, ਬਰਕਤਾਂ, ਫੈਜ਼ ਪ੍ਰਾਪਤ ਕਰਨੇ ਆ। ਦੋਸਤੋ, ਇੱਕ ਵਾਰ ਫਿਰ ਤੋਂ ਆਪ ਸਭ ਨੂੰ ਇੱਕ ਹੋਰ ਵੀਡੀਓ ਦੇ ਰਾਹੀਂ ਗਿਆਰ੍ਹਵੀਂ ਸ਼ਰੀਫ਼ ਦਾ ਸੁਨੇਹਾ ਲਾਗੇ ਜਾ ਕੇ ਦੇ ਦਿੱਤਾ ਜਾਵੇਗਾ ਅਤੇ ਜੇਠਾ ਵੀਰਵਾਰ ਵੀ ਆਉਣ ਵਾਲਾ ਹੈ, ਜੇਠੇ ਵੀਰਵਾਰ ਦਾ ਸੁਨੇਹਾ ਵੀ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਵੇਗਾ। ਸੋ ਦੋਸਤੋ, ਇੱਕ ਵਾਰ ਫਿਰ ਦੱਸ ਦਈਏ, ਇਸ ਮਹੀਨੇ ਦੀ ਗਿਆਰ੍ਹਵੀਂ ਸ਼ਰੀਫ਼ 19 ਮਈ ਦਿਨ ਜੇਠਾ ਐਤਵਾਰ 2024 ਨੂੰ ਹੈ ਤੇ ਆਪਾਂ ਸਾਰਿਆਂ ਨੇ ਸ਼ਾਮ 5:15 ਵਜੇ ਗਿਆਰ੍ਹਵੀਂ ਸ਼ਰੀਫ਼ ਦਾ ਖਤਮ ਦਵਾਉਣਾ ਹੈ। ਜੈ ਪੀਰਾਂ ਦੀ।